ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਤੇ ਵਿਦਿਆਰਥੀ ਯੂਨੀਅਨਾਂ ਵੱਲੋਂ ਯੂਨੀਵਰਸਿਟੀ ਦੇ ਅੰਦਰ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮਾਰਚ ਕੱਢਿਆ ਗਿਆ। ਵਿਦਿਆਰਥੀਆਂ ਨੇ ਕਿਹਾ ਹੈ ਕਿ ਸਾਡੇ ਨੌਜਵਾਨਾਂ ਨੇ ਕੌਮ ਦੇ ਹਿੱਤ ਅਤੇ ਮਨੁੱਖੀ ਅਧਿਕਾਰਾਂ ਦੀ ਰਾਖੀ ਕਰਦਿਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ। ਬੰਦੀ ਸਿੰਘਾਂ ਨੇ ਵੀ ਅਧਿਕਾਰੀਆਂ ਦੀ ਰਾਖੀ ਕਰਦਿਆਂ ਇਹ ਕਦਮ ਚੁੱਕੇ ਨੇ।
ਆਪਣਾ ਨਾਮ ਦੱਸ ਕੇ ਤੇ ਅੱਜ ਕਾਹਦੇ ਸੇ ਮੋਰਚਾ ਅੱਜ ਕੱਢਿਆ ਗਿਆ ਤੁਹਾਡੇ ਵੱਲੋਂ?
ਮੇਰਾ ਨਾਮ ਜੁਗਰਾਜ ਸਿੰਘ ਹੈ ਤੇ ਮੈਂ ਸੇਵਾਦਾਰ ਹਾਂ ਵਿਦਿਆਰਥੀ ਜਥੇਬੰਦੀ ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਦਾ।
ਹਾਂਜੀ, ਤੇ ਅੱਜ ਜਿਹੜਾ ਮੋਰਚਾ ਕੱਢਿਆ ਕੀ ਕਾਰਨ ਹੈ ਤੇ ਕਿੱਥੇ ਕੱਢਿਆ ਗਿਆ?
ਇਹ ਸਮੁੱਚੀ ਕੌਮ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸੰਵੇਦਨਸ਼ੀਲ ਹੈ ਕਿਉਂਕਿ ਸਾਡੇ ਗੁਰੂ ਦੇ ਆਦਰਸ਼ ਹੀ ਇਹੋ ਜਿਹੇ ਨੇ ਕਿ ਅਸੀਂ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ ਤੇ ਸਾਡੀ ਕੌਮ ਦੇ ਨੌਜਵਾਨ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦੇ ਵਾਸਤੇ, ਕੌਮ ਦੇ ਹਿੱਤਾਂ ਦੇ ਵਾਸਤੇ ਵੱਡੀਆਂ ਕੁਰਬਾਨੀਆਂ ਕੀਤੀਆਂ, ਉਹ ਲੰਮੇ ਸਮੇਂ ਤੋਂ ਜੇਲ੍ਹਾਂ 'ਚ ਬੰਦ ਨੇ ਤੇ ਭਾਰਤ ਦਾ ਕਾਨੂੰਨ ਜਿਹੜਾ ਇਹ ਬੜੀ ਦੋਹਰੀ ਭੂਮਿਕਾ ਨਿਭਾ ਰਿਹਾ।
ਜੀ। ਹੂੰ।
ਉਹ ਲੋਕ ਜਿਨ੍ਹਾਂ ਨੇ ਮਜਲੂਮਾਂ ਦਾ ਕਤਲ ਕੀਤਾ, ਜਿਨ੍ਹਾਂ ਨੇ ਟ੍ਰੇਨਾਂ 'ਚੋਂ ਬੱਚਿਆਂ ਨੂੰ ਲਾਹ ਲਾਹ ਕੇ ਮਾਰਿਆ, ਜਿਨ੍ਹਾਂ ਨੇ ਬਿਲਕਿਸ ਬਾਨੋ ਦੇ ਪਰਿਵਾਰ ਨੂੰ ਖਤਮ ਕੀਤਾ, ਉਹਨਾਂ ਨੂੰ ਤੇ ਰਿਹਾਈਆਂ ਮਿਲ ਸਕਦੀਆਂ। ਇਹੋ ਜਿਹੇ ਸਾਧ ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਕੁ ਜ਼ਿਆਦਾ ਰੇਪ ਕੀਤੇ ਹੈ, ਜਿਨ੍ਹਾਂ ਨੇ ਕਿੰਨੇ ਕੁ ਧਰਮਾਂ ਦੇ ਨਾਲ ਖਿਲਵਾੜ ਕੀਤਾ, ਉਹਨਾਂ ਨੂੰ ਰਿਹਾਈਆਂ ਮਿਲ ਜਾਂਦੀਆਂ। ਅਸੀਂ ਉਹਨਾਂ ਦੇ ਨਾਲ ਤੁਲਨਾ ਨਹੀਂ ਕਰਦੇ ਕਿਉਂਕਿ ਸਾਡੀ ਕੌਮ ਦੇ ਜੁਝਾਰੂ ਜਿਹੜੇ ਸਨ ਉਹ ਹੱਕਾਂ ਵਾਸਤੇ ਲੜੇ ਆ, ਉਹ ਲੋਕਾਂ ਵਾਸਤੇ ਲੜੇ ਆ, ਪਰ ਉਹਨਾਂ ਲੋਕਾਂ ਨੇ ਲੋਕਾਂ ਉੱਤੇ ਜ਼ੁਲਮ ਕੀਤਾ ਸੀ। ਉਹਨਾਂ ਦੇ ਨਾਲ ਤੁਲਨਾ ਕਰਨੀ ਮੂਰਖਤਾ ਹੈ, ਪਰ ਇੱਕ ਐਗਜ਼ਾਮਪਲ ਹੈ ਕਿ ਇਹ ਡੈਮੋਕ੍ਰੇਸੀ ਇੰਡੀਆ ਦੇਸ਼ ਉਹਨਾਂ ਲੋਕਾਂ ਨੂੰ ਤੇ ਰਿਹਾਈ ਦੇ ਦਿੰਦਾ, ਉਹਨਾਂ ਨੂੰ ਤੇ ਪੈਰੋਲ ਮਿਲ ਜਾਂਦੀ ਹੈ, ਪਰ ਇਹਨਾਂ ਨੌਜਵਾਨਾਂ ਨੂੰ ਕਿਉਂ ਨਹੀਂ ਰਿਹਾਈ ਮਿਲਦੀ? ਇਹਦੇ ਵਾਸਤੇ ਵਿਦਿਆਰਥੀ ਜਥੇਬੰਦੀ ਸਾਥ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਕਾਲ ਦਿੱਤੀ, ਜਿਹਦੇ ਵਿੱਚ ਸਾਰੀਆਂ ਵਿਦਿਆਰਥੀ ਜਥੇਬੰਦੀਆਂ ਨੇ ਸ਼ਾਮਲ ਹੋ ਕੇ ਹਾ ਦਾ ਨਾਅਰਾ ਮਾਰਿਆ, ਕਿਉਂਕਿ ਵਿਦਿਆਰਥੀ ਵਰਗ ਉਹ ਹੈ ਜਿਹਨੇ ਪੂਰੀ ਕਮਿਊਨਿਟੀ ਨੂੰ ਸਰਵ ਕਰਨਾ ਹੁੰਦਾ, ਜਿਹਨੇ ਆਉਣ ਵਾਲੇ 40-50 ਸਾਲ ਦੇਸ਼ ਦੇ ਕਵਰ ਕਰਨੇ ਹੁੰਦੇ ਆ। ਉਹਨਾਂ ਦੇ ਅੰਦਰ ਇਹੋ ਜਿਹਾ ਰੋਸ ਆਉਣਾ ਇਹ ਸਰਕਾਰ ਦੀਆਂ ਨਾਕਾਮੀਆਂ ਨੇ।
ਤੇ ਭਾਜੀ ਦੇਖਿਆ ਜਾਵੇ ਕਿ ਹੁਣ ਬਹੁਤ ਟਾਈਮ ਹੋ ਗਿਆ ਬੰਦੀ ਸਿੰਘਾਂ ਨੂੰ ਰਿਹਾਈ, ਇੱਥੋਂ ਤੱਕ ਕਿ ਹੁਣ ਬਾਕੀਆਂ ਨੂੰ ਤਾਂ ਪੈਰੋਲ ਤੇ ਛੱਡ ਦਿੰਦੇ, ਉਹਨਾਂ ਨੂੰ ਨਹੀਂ ਛੱਡਦੇ। ਕੀ ਦੇਖਦੇ ਹੋ ਕਿ ਇਹ ਸਪੈਸ਼ਲੀ ਇੱਕ ਪੰਜਾਬੀਆਂ ਉੱਤੇ, ਸਿੱਖਾਂ ਉੱਤੇ ਨਹੀਂ ਟਾਰਗੇਟ ਕੀਤਾ ਜਾ ਰਿਹਾ?
ਮੈਂ ਇਹਦੇ ਉੱਤੇ ਆਪਾਂ ਨੂੰ ਇੱਕ ਇੰਡੀਅਨ ਸਰਕਾਰ ਦੇ ਧੰਨਵਾਦੀ ਵੀ ਹੋਣਾ ਚਾਹੀਦਾ, ਕਿਉਂਕਿ ਸਾਨੂੰ ਉਹ ਚੇਤਾ ਕਰਾਉਂਦੇ ਆ ਕਿ ਕਦੇ ਤੁਹਾਡਾ ਵੀ ਦੇਸ਼ ਹੁੰਦਾ ਸੀ, ਕਦੇ ਤੁਸੀਂ ਵੀ ਇਨਸਾਫ ਕਰਦੇ ਸੀ, ਕਦੇ ਤੁਸੀਂ ਵੀ ਲੋਕਾਂ ਦੀਆਂ ਧੀਆਂ ਭੈਣਾਂ ਛੁਡਾ ਕੇ ਦਿੰਦੇ ਸੀ, ਤੁਹਾਡਾ ਇਨਸਾਫ ਸਾਰਿਆਂ ਤੋਂ ਉੱਚਾ ਸੀ।
ਜੀ ਜੀ। ਹਾਂਜੀ।
ਸਾਨੂੰ ਇਹ ਚੇਤਾ ਕਰਾਉਂਦੇ ਆ। ਜੇਕਰ ਇਹਨਾਂ ਦਾ ਇਨਸਾਫ ਇਹੋ ਜਿਹਾ ਹੀ ਹੋਵੇ ਤੇ ਇੱਕ ਵੱਖਰੇ ਦੇਸ਼ ਕਾਲ ਦੀ ਮੰਗ ਹੀ ਕਿਉਂ ਉੱਠੇ? ਇਹ ਸਾਨੂੰ ਚੇਤਾ ਕਰਾਉਂਦੇ ਆ ਕਿ ਤੁਸੀਂ ਇਸ ਦੇਸ਼ ਦੇ ਵਿੱਚ ਨਹੀਂ ਰਹਿ ਸਕਦੇ, ਤੁਹਾਨੂੰ ਆਪਣਾ ਰਾਜ ਬਣਾ ਲੈਣਾ ਚਾਹੀਦਾ ਤੇ ਜਿੰਨਾ ਸਾਡੀ ਕੌਮ ਦੇ ਉੱਤੇ ਜ਼ੁਲਮ ਕਰਨਗੇ ਉਨੀ ਛੇਤੀ ਅਸੀਂ ਆਪਣੇ ਕੌਮੀ ਘਰ ਦੇ ਵੱਲ ਜਾਵਾਂਗੇ।
ਤੁਹਾਨੂੰ ਕੀ ਲੱਗਦਾ, ਆਪਣੇ ਹੱਕਾਂ ਲਈ ਜਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਸਾਨੂੰ ਹੋਰ ਕਿੰਨੀ ਕੁ ਦੇਰ ਤੱਕ ਧਰਨੇ ਲਾਣੇ ਪੈਣਗੇ?
ਕਿਉਂਕਿ ਬਹੁਤ ਭਾਜੀ ਆਪਣੇ ਵੱਲੋਂ ਜੋ ਹੈਗਾ ਮੋਰਚੇ ਲਗਾਏ ਗਏ ਨੇ, ਬੜੀ ਜਗ੍ਹਾ ਬੜੀ ਮਤਲਬ ਕਿ ਕੀਤੀਆਂ ਗਈਆਂ ਸਰਕਾਰਾਂ ਤੱਕ ਗੱਲ, ਕਿਉਂਕਿ ਹਾਲੇ ਤੱਕ ਕੋਈ ਫੈਸਲਾ ਨਹੀਂ ਆ ਰਿਹਾ। ਕੀ ਕਿੱਦਾਂ ਦੇਖਦੇ ਹੋ?
ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਇੱਕ ਗੱਲ ਕਹੀ ਸੀ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਾਬੇ ਗਏ ਵਿਪਰਨ ਕੇ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ।
ਜੀ।
ਸਾਡਾ ਗੁਰੂ ਵੱਲ ਮੁਖ ਨਹੀਂ ਹੈ, ਸੱਚਾਈ ਇਹ ਹੈ। ਅਸੀਂ ਪੰਥ ਪ੍ਰਸਤ ਨਹੀਂ ਹਾਂ, ਜਥੇਬੰਦੀ ਪ੍ਰਸਤ ਲੋਕ ਹਾਂ। ਅਸੀਂ ਆਪੋ ਆਪਣੀਆਂ ਜਥੇਬੰਦੀਆਂ ਨੂੰ ਵੱਡਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸੇ ਕਰਕੇ ਟੇਬਲ ਤੇ ਬਹਿਣ।
ਜੀ ਭਾਜੀ, ਆਪਣਾ ਨਾਮ ਦੱਸ ਕੇ ਤੇ ਅੱਜ ਕੀ ਮੋਰਚਾ ਕੱਢਿਆ ਜਾ ਰਿਹਾ, ਕਿੱਥੇ ਕੱਢਿਆ ਜਾ ਰਿਹਾ ਤੇ ਕੀ ਕਾਰਨ?
ਮੇਰਾ ਨਾਮ ਜੁਝਾਰ ਸਿੰਘ, ਵਿਦਿਆਰਥੀ ਜਥੇਬੰਦੀ ਸੱਥ ਤੋਂ। ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਰਿਸਰਚ ਸਕਾਲਰ ਹਾਂ। ਅੱਜ ਇੱਥੇ ਵਿਦਿਆਰਥੀਆਂ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਹੱਕ 'ਚ ਮਾਰਚ ਕੀਤਾ ਗਿਆ।
ਤੇ ਕੀ ਮਤਲਬ ਕਿ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਹਰ ਇੱਕ ਨੂੰ ਜੋ ਪੈਰੋਲ ਮਿਲਦੀ ਹੈ, ਬੰਦੀ ਸਿੰਘਾਂ ਨੂੰ ਨਹੀਂ ਮਿਲਦੀ, ਕੀ ਸੋਚ?
ਵੇਖੋ, ਸਾਨੂੰ ਇਹ ਗੱਲ ਉਦੋਂ ਸਮਝ ਜਾਣੀ ਚਾਹੀਦੀ ਸੀ ਜਦੋਂ ਹਿੰਦੁਸਤਾਨ ਦੇ ਵਿੱਚ, ਆਜ਼ਾਦ ਭਾਰਤ ਦੇ ਵਿੱਚ ਇਹ ਸਰਕੂਲਰ ਕੱਢਿਆ ਗਿਆ ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਆ, ਇਹਨੂੰ ਰਾਜਧਾਨੀ ਤੋਂ 200 ਕਿਲੋਮੀਟਰ ਦੂਰ ਰੱਖਿਆ ਜਾਵੇ, ਤਾਂ ਉਦੋਂ ਸਿੱਖਾਂ ਦੇ ਸਿਰਮੌਰ ਵਿਦਵਾਨ ਸਰਦਾਰ ਕਪੂਰ ਸਿੰਘ ਨੇ ਅਸਤੀਫਾ ਦਿੰਦਿਆਂ ਗੱਲ ਕਹੀ ਸੀ ਕਿ ਮੁਲਕ ਹਿੰਦੂ ਕਾ, ਰਾਜ ਤਿਕੜੀ ਕਾ, ਗੁਰੂ ਰਾਖਾ ਭਾਈ ਸਿੱਖੜੇ ਕਾ, ਵੀ ਸਿੱਖਾਂ ਦਾ ਗੁਰੂ ਹੀ ਰਾਖਾ ਆ। ਤਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਭਾਂਪਦਿਆਂ ਅਸੀਂ ਵੇਖਿਆ 1955 'ਚ ਰਿਪੇਰੀਅਨ ਲਾਅ ਦੀ ਉਲੰਘਣਾ ਕਰਕੇ Punjab ਦਾ ਪਾਣੀ ਲੁੱਟਿਆ ਗਿਆ। 1966 ਦੇ ਵਿੱਚ ਪੰਜਾਬੀ ਸੂਬਾ ਬਣਾਇਆ, ਉਹਦੇ ਵਿੱਚ ਜਿਹੜੇ ਪੰਜਾਬੀ ਬੋਲਦੇ ਇਲਾਕੇ ਬਾਹਰ ਰੱਖੇ ਗਏ, Punjab ਦਾ ਪਾਣੀ ਖੋਹਿਆ ਗਿਆ, Punjab ਨੂੰ ਰਾਜਧਾਨੀ ਨਹੀਂ ਦਿੱਤੀ ਗਈ। ਭਾਰਤ ਦਾ ਸੰਵਿਧਾਨ ਸਾਨੂੰ ਕੇਸਾਧਾਰੀ ਹਿੰਦੂ ਲਿਖਦਾ। ਤਾਂ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਇੱਕ ਮੋਰਚਾ ਲੱਗਾ ਜਿਹਨੂੰ ਧਰਮ ਯੁੱਧ ਮੋਰਚਾ ਕਿਹਾ ਜਾਂਦਾ। ਤਾਂ ਉਸ ਮੋਰਚੇ ਦੇ ਜਵਾਬ ਵਜੋਂ ਕੇਂਦਰ ਸਰਕਾਰ 7 ਲੱਖ ਫੌਜ Punjab ਤੇ ਚਾੜ੍ਹਦੀ ਹੈ, ਜਿਹਦੇ ਵਿੱਚ ਅਨੇਕਾਂ ਸਿੰਘ ਸ਼ਹੀਦ ਹੁੰਦੇ ਆ। ਫਿਰ ਦਿੱਲੀ ਦੀਆਂ ਸੜਕਾਂ ਤੇ ਸਾਰੀ ਦੁਨੀਆ ਨੇ ਵੇਖਿਆ ਕਿ ਕਿਵੇਂ ਸਾਡਾ ਘਾਣ ਹੋਇਆ। ਤਾਂ ਉਹਦੇ ਜਵਾਬ ਵਜੋਂ ਜਿਨ੍ਹਾਂ ਨੇ ਹਥਿਆਰ ਚੁੱਕੇ, ਉਹ ਜਾਂ ਤਾਂ ਸ਼ਹੀਦ ਹੋਏ ਜਾਂ ਭਾਰਤ ਦੀਆਂ ਜੇਲ੍ਹਾਂ ਵਿੱਚ ਨੇ। ਜਿਨ੍ਹਾਂ ਨੂੰ ਅਸੀਂ ਬੰਦੀ ਸਿੰਘ ਕਹਿੰਦੇ ਆ, ਉਹ ਕਿਸੇ ਆਪਣੇ ਨਿੱਜੀ ਮਫਾਦ ਲਈ ਨਹੀਂ, ਉਹ ਸਾਡੇ ਖਾਤਰ ਜੇਲ੍ਹਾਂ 'ਚ ਨੇ ਤੇ ਉਹਨਾਂ ਦੀ ਰਿਹਾਈ ਦੇ ਲਈ ਅਸੀਂ ਜਿਹੜਾ ਆ ਇਹ ਸੰਘਰਸ਼ ਕਰ ਰਹੇ ਹਾਂ।
ਸਰਕਾਰ ਕੋਲ ਕੀ ਮੰਗ ਕਰਦੇ ਹੋ?
ਸਰਕਾਰ ਕੋ ਵੇਖੋ ਜੀ, ਸਾਡੀ ਮੰਗ ਵੀ ਨਹੀਂ ਅਸੀਂ ਕਹਿ ਸਕਦੇ, ਅਸੀਂ ਆਪਣੇ ਹੱਕ ਲੈਣੇ ਆ।
ਜੀ।
ਬੰਦੀ ਸਿੰਘ ਜੇਲ੍ਹ 'ਚ ਹੁੰਦਿਆਂ ਹੋਇਆਂ ਵੀ ਆਜ਼ਾਦ ਨੇ। ਸਾਨੂੰ ਗੱਲ ਯਾਦ ਰੱਖਣੀ ਚਾਹੀਦੀ ਆ ਕਿ ਬੰਦੀ ਸਿੰਘ ਅੱਜ ਆਪਣੇ ਉਸ ਨਿਸ਼ਾਨੇ ਤੋਂ ਪੈਰ ਪਿੱਛੇ ਪੁੱਟ ਲੈਣ ਤੇ ਭਾਰਤ ਸਰਕਾਰ ਰਾਤੋਂ ਦਿਨ ਨਹੀਂ ਚੜ੍ਹਨ ਦੇਊਗੀ, ਸਾਰੀ ਬੰਦੀ ਸਿੰਘ ਆਪਣੇ ਘਰ ਪਹੁੰਚ ਜਾਣਗੇ। ਪਰ ਨਹੀਂ, ਉਹਨਾਂ ਨੇ ਜੋ ਅਕਾਲ ਤਖਤ ਸਾਹਿਬ ਤੇ ਖਲੋ ਕੇ ਸਹੁੰ ਖਾਧੀ ਆ, ਜਿੰਨਾ ਚਿਰ ਉਸ ਟੀਚੇ ਦੇ ਉੱਪਰ ਖੜ੍ਹੇ ਨੇ ਉਹ ਭਾਰਤ ਦੀਆਂ ਜੇਲ੍ਹਾਂ 'ਚ ਬੰਦ ਰਹਿਣਗੇ। ਉਹ ਅੰਦਰ ਹੁੰਦਿਆਂ ਹੋਇਆਂ ਵੀ ਆਜ਼ਾਦ ਨੇ ਤੇ ਬਾਹਰ ਜਿਹੜੇ ਲੋਕ ਉਹਨਾਂ ਲਈ ਆਵਾਜ਼ ਨਹੀਂ ਉਠਾ ਰਹੇ ਜਾਂ ਜਿਹੜੇ ਉਹਨਾਂ ਨਾਲ ਧੱਕਾ ਕਰਨ ਵਾਲਿਆਂ ਦੀ ਸਪੋਰਟ ਕਰ ਰਹੇ ਨੇ, ਉਹ ਬਾਹਰ ਹੁੰਦਿਆਂ ਹੋਇਆਂ ਵੀ ਜ਼ਮੀਰ ਦੇ ਤੌਰ ਤੇ ਗੁਲਾਮ ਨੇ।
ਤੁਸੀਂ ਜਿਹੜੇ ਮੋਹਾਲੀ ਮੋਰਚੇ ਨੂੰ ਸਪੋਰਟ ਕਰ ਰਹੇ ਹੋ ਅੰਮ੍ਰਿਤਸਰ ਤੋਂ, ਤੁਹਾਨੂੰ ਕੀ ਲੱਗਦਾ ਮੋਹਾਲੀ ਤੋਂ ਜਿੱਥੇ ਮੋਰਚਾ ਲੱਗਾ ਉੱਥੋਂ 1-2 ਕਿਲੋਮੀਟਰ ਤੇ ਜਿਹੜੇ ਘੱਟ ਤੋਂ ਘੱਟ ਤਾਂ 5 ਤੋਂ 10 ਹਜ਼ਾਰ ਸਿੰਗਰ ਰਹਿੰਦੇ ਨੇ, ਤੇ ਉਹ ਗਾਣੇ ਤਾਂ ਬੜੇ ਤਗੜੇ ਤਗੜੇ ਗਾਉਂਦੇ ਨੇ ਮੋਹਾਲੀ ਤੇ ਬੰਦੀ ਸਿੰਘਾਂ ਤੇ, ਪਰ ਧਰਨੇ ਤੇ ਕੋਈ ਨਹੀਂ ਪਹੁੰਚਿਆ ਮੋਰਚੇ ਤੇ।
ਵੇਖੋ, ਉਹਨਾਂ ਦਾ ਫਰਜ਼ ਬਣਦਾ, ਉਹਨਾਂ ਨੇ ਫਰਜ਼ ਪਛਾਣਨਾ ਚਾਹੀਦਾ ਆ। ਠੀਕ ਹੈ, ਕਿਸਾਨੀ ਅੰਦੋਲਨ 'ਚ ਉਹਨਾਂ ਨੇ ਬਖੂਬੀ ਫਰਜ਼ ਨਿਭਾਇਆ। ਉਹਨਾਂ ਦੇ ਉਹ ਇਹ ਯਾਦ ਰੱਖਣ, ਜੇ ਉਹ ਗਾਣੇ ਗਾ ਰਹੇ ਨੇ ਨਾ ਪੰਜਾਬੀ ਦੇ ਵਿੱਚ, ਤਾਂ ਪੰਜਾਬੀ ਮਾਂ ਬੋਲੀ ਵਾਸਤੇ ਜਿਨ੍ਹਾਂ ਨੇ ਹਥਿਆਰ ਚੁੱਕ ਕੇ ਏਡੇ ਜਫਰ ਜਾਲੇ ਆ, ਜਿਨ੍ਹਾਂ ਦੇ ਪੱਟ ਚੀਰ ਕੇ ਲੂਣ ਭਰਿਆ ਗਿਆ, ਉਹ ਬੰਦੀ ਸਿੰਘ ਜੇਲ੍ਹ 'ਚ ਨੇ। ਤਾਂ ਇਹ ਉਹਨਾਂ ਕਲਾਕਾਰਾਂ ਨੂੰ ਵੀ ਅਪੀਲ ਆ ਕਿ ਮਾਂ ਬੋਲੀ ਪੰਜਾਬੀ ਦੇ ਲਈ ਜਿਨ੍ਹਾਂ ਨੇ ਏਡਾ ਸੰਘਰਸ਼ ਕੀਤਾ, ਉਹ ਜੇਲ੍ਹਾਂ 'ਚ ਨੇ। ਉਹਨਾਂ ਦਾ ਫਰਜ਼ ਬਣਦਾ ਆ ਕਿ ਜੇ ਇਸ ਮਾਂ ਬੋਲੀ ਦੇ ਸਿਰ 'ਤੇ ਉਹ ਰੋਟੀ ਖਾ ਰਹੇ ਨੇ, ਉਹ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਜ਼ਰੂਰ ਉੱਥੇ ਪਹੁੰਚਣ।
SMZ Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।
ਵਿਸ਼ਵ ਪ੍ਰਸਿੱਧ ਨੰਬਰ 1, 35 ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ 1 ਕਰੋੜ ਦਾ ਇਨਾਮ, ਹਰ ਸਮੱਸਿਆ ਦਾ 1000% ਗਾਰੰਟਡ ਸਮਾਧਾਨ।